ਮੁਕਾਬਲਾ ਚੱਲਦਾ। ਪੰਡਤ ਜੀ ਕਹਿੰਦੇ ਤੁਸੀਂ ਨਾਲ ਰਹਿਣਾ ਕੁਸ਼ਤੀ ਦੇ। ਵਾਹ ਜੀ। ਹੈਲੋ ਪੰਡਤ ਜੀ, ਨੇੜੇ ਆ ਜਾਓ। ਘੁੰਮ ਫਿਰ ਕੇ ਤਿੰਨੇ ਘੁੰਮੀ ਜਾਓ, ਕੋਈ ਗੱਲ ਨਹੀਂ। ਹਾਂ, ਜਿੰਨੀ ਅੱਖਾਂ ਜ਼ਿਆਦਾ ਉਹਨਾਂ ਵਧੀਆ ਗੱਲ ਹੈ। ਵਿੱਕੀ ਚੰਡੀਗੜ੍ਹ ਤੇ ਭੋਲਾ ਅਟਾਰੀ। ਵਾਹ ਜੀ ਵਾਹ, ਬਹੁਤ ਹੀ ਪਿਆਰਾ ਜਿਹਾ ਮੁਕਾਬਲਾ ਚੱਲਦਾ ਹੈ। ਪੰਡਤ ਜੀ ਕਹਿੰਦੇ ਤੁਸੀਂ ਨਾਲ ਰਹਿਣਾ ਕੁਸ਼ਤੀ ਦੇ। ਵਾਹ ਜੀ ਵਾਹ। ਜੰਗ ਰੱਖਿਓ, ਜਾਰੀ ਜੰਗ ਰੱਖਿਓ। ਕੋਈ ਸ਼ਰਮ ਸਿਆਣਪ ਸਾਦਗੀ ਤੈਨੂੰ ਗਹਿਣੇ ਮੁਟਿਆਰ ਦੇ, ਘਰ ਵੱਲ ਜਾ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਨਤ ਦੋ ਠੇਡੇ ਨੂੰ ਇਹੋ ਜਿਹੇ ਯਾਰ ਦੇ। ਕਿ ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਨਹੀਂ ਉਹ ਰੌਲਾ ਪਾ ਕੇ ਆਉਂਦੇ ਕਿਤੇ ਚੋਰ ਪਾਲਸਾ, ਨਹੀਂ ਉਹ ਲੰਘਦੇ ਦਰਖਤਾਂ ਨੂੰ ਹੌਸਲੇ, ਨਹੀਂ ਉਹ ਤੱਕੜੀਆਂ ਤੋਲੇ ਪੱਤਰਕਾਰ ਵੱਲੋਂ। ਔਰ ਦੋ ਸੌ ਰੁਪਈਆ ਸਾਡੇ ਇੰਦਰ ਦੁਬਈ ਵੱਲੋਂ ਔਰ ਪੰਜ ਸੌ ਰੁਪਈਆ ਪੰਮੀ ਪੰਜ ਤੇ ਸਨੀ ਜੇਤੂ ਲਈ ਪੰਜ ਸੌ ਪੁੱਜ ਗਿਆ। ਸਤਾਰਾਂ ਸੌ ਰੁਪਈਆ ਟੋਟਲ ਜੇਤੂ ਭਲਵਾਨ ਦਾ। ਇਹ ਜੋਗੀ ਬਾਜੀ ਤੁਸੀਂ ਮੇਰੇ ਕੋਲ ਆਪ ਵੀ ਤਿੰਨ ਸੌ ਭਲਵਾਨਾਂ ਲਈ, ਦੋ ਸੌ ਮੇਰੇ ਸਾਹਮਣੇ, ਇਹਨਾਂ ਵੱਲੋਂ ਵੀ ਦੋ ਸੌ ਪੁੱਜਿਆ। ਧਰਮਾਨੀ ਸਵੀਟ ਸ਼ਾਪ ਵਾਲੇ ਤੁਸੀਂ ਵੀ ਪਹੁੰਚਾ ਦਿਓ ਦੋ ਸੌ, ਦੋਵੇਂ ਸਵੀਟ ਸ਼ਾਪ ਤੁਸੀਂ ਵੀ ਪਹੁੰਚਾ ਦਿਓ ਦੋ ਸੌ ਰੁਪਈਆ। ਬਹੁਤ ਬਹੁਤ ਧੰਨਵਾਦ ਸਾਡੇ ਗੁਰਨਾਮ ਸਿੰਘ ਜੀ ਸੈਣੀ ਸਾਹਿਬ, ਸਵੀਟ ਸ਼ਾਪ ਸ਼੍ਰੀ ਅਨੰਦਪੁਰ ਸਾਹਿਬ ਖਾਲਸਾ ਕਾਲਜ ਦੇ ਸਾਹਮਣੇ ਵੱਡੀਆਂ ਸੇਵਾਵਾਂ ਦੇ ਰਹੇ ਆ। ਉਹਨਾਂ ਵੱਲੋਂ ਦੋ ਸੌ ਦੇ ਵੱਡੇ ਮਾਨ ਪੁੱਜੇ ਆ। ਵਾਹ ਜੀ ਵਾਹ, ਰੁਪਈਆ ਬਾਈ ਸੌ। ਕਿ ਅਣਖੀ ਨੇ ਗੀਤ ਜੱਟ ਦੇ ਸਿਰਾਂ ਤੋਂ ਨਾ ਲਾਹੁੰਦੇ ਚੁੰਨੀਆਂ, ਇੱਕੀ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਅੱਜ ਨਿੱਕੂਵਾਲ ਦਾ ਕੁਸ਼ਤੀ ਦੰਗਲ ਚੱਲਦਾ ਹੈ, ਇਤਿਹਾਸ ਸਿਰਜਿਆ ਜਾ ਰਿਹਾ ਹੈ। ਔਰ ਅਵਤਾਰ ਸਿੰਘ ਫਤਿਹ ਵੱਲੋਂ ਪੰਜ ਸੌ ਰੁਪਈਆ। ਜਨਮ में दूध मिला कृष्ण जन्म में घी, ਚਾਰ ਦਿਨ ਕੀ ਪਿਆਰੇ ਜੱਟ ਕੀ ਸੋ ਸਭ ਜੀ। ਜਨਵਰੀ ਜਾਂ ਫਰਵਰੀ ਦਾ ਪਹਿਲਾ ਹਫ਼ਤਾ ਹੋਵੇਗਾ ਜਿਹਦੇ ਵੱਡਾ ਪਹਿਲਾ ਇਨਾਮ ਜਿੱਥੇ ਡੇਢ ਲੱਖ, ਦੂਜਾ ਇੱਕ ਲੱਖ ਤੇ ਬੈਸਟ ਮੋਟਰਸਾਈਕਲ ਦਿੱਤੇ ਜਾਣਗੇ ਸਾਡੇ ਭਗਤ ਸਿੰਘ ਸਪੋਰਟਸ ਕਲੱਬ ਦੇ ਵੱਲੋਂ।
ਬਹੁਤ ਧੰਨਵਾਦ ਹੈ ਸਾਰਿਆਂ ਦਾ।
ਬਹੁਤ ਬਹੁਤ
ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਪਹਿਲਵਾਨਾਂ ਦਾ ਹੌਸਲਾ
ਔਰ ਸਾਰੇ ਕਲੱਬ ਦਾ ਨਾਮ ਆ ਭੋਲੇ ਤੁਸੀਂ ਵੀ ਆਓ ਵੀ ਦੋਵੇਂ।
ਦਾ ਨਗਦ ਇਨਾਮ ਜੇਤੂ ਪਹਿਲਵਾਨ ਵਿੱਕੀ ਚੰਡੀਗੜ੍ਹ ਨੂੰ ਦਿੱਤਾ ਜਾ ਰਿਹਾ ਹੈ।
ਪਿਆਰ ਦੀ ਸਬਰ ਤੇ ਨਿਕਾਲ ਦੇ ਪਹਿਲਵਾਨਾਂ ਨੂੰ, ਖਾਣ ਪੀਣ ਤੇ ਮਿਹਨਤ ਕਰਨੀ ਚਾਹੀਦੀ ਪਹਿਲਵਾਨਾਂ ਨੂੰ, ਚੱਡਿਆ ਦੇ ਉਸਤਾਦ ਕਿਸੇ ਦਾ ਵਕਤ ਆਵੇ ਤੂਫਾਨਾਂ ਨੂੰ, ਅਗਲਾ ਦਿਓਰ ਵੀ ਕਰੇ ਸਲਾਮਾਂ ਝੁਕ ਝੁਕ ਕੇ ਪਹਿਲਵਾਨਾਂ ਨੂੰ।
ਮੈਂ ਸਰਪੰਚ ਅਵਤਾਰ ਸਿੰਘ ਪਿੰਡ ਨਿੱਕੂਵਾਲ ਤੋਂ ਬੋਲ ਰਿਹਾ ਹਾਂ। ਸਾਡੇ ਪਿੰਡ ਵਿੱਚ ਹਰ ਸਾਲ ਛਿੰਝ ਦਾ ਮੇਲਾ ਕਰਵਾਇਆ ਜਾਂਦਾ ਹੈ। ਗੁੱਗਾ ਜਾਹਰ ਪੀਰ ਦੀ ਯਾਦ ਵਿੱਚ ਇਸ ਸਾਲ ਵੀ ਇਹ ਮੇਲਾ ਕਰਵਾਇਆ ਗਿਆ ਤੇ ਇਸ ਮੇਲੇ ਵਿੱਚ ਚੋਟੀ ਦੇ ਭਲਵਾਨ ਆਏ ਹੋਏ ਸਨ ਤੇ ਮਾਲੀ ਦੀ ਚੋਟੀ ਵਾਲਾ ਤੇ ਭਲਵਾਨ ਇੱਕੀ ਹਜ਼ਾਰ ਰੁਪਇਆ ਲੈ ਕੇ ਗਿਆ ਤੇ ਜੇਤੂ ਭਲਵਾਨ ਸੀ ਉਹ। ਹਾਰ ਹਾਰਨ ਵਾਲਾ ਭਲਵਾਨ ਨੂੰ ਪੰਦਰਾਂ ਹਜ਼ਾਰ ਰੁਪਇਆ ਦਿੱਤਾ ਗਿਆ। ਇਹ ਸਾਡੇ ਪੁਰਾਣੇ ਬਜ਼ੁਰਗਾਂ ਦੇ ਸਮੇਂ ਤੋਂ ਇਹ ਮੇਲਾ ਚੱਲਿਆ ਆ ਰਿਹਾ ਹੈ ਅਤੇ ਹਰ ਸਾਲ ਇਸ ਮੇਲੇ ਨੂੰ ਮਨਾਇਆ ਜਾਂਦਾ ਹੈ। ਇਹ ਗੁੱਗਾ ਮਾੜੀ ਜਾਹਰ ਪੀਰ ਦੇ ਨਾਂ ਤੇ ਮੇਲਾ ਮਨਾਇਆ ਜਾਂਦਾ ਹੈ। ਅਸੀਂ ਇਸ ਨੂੰ ਸਾਰੇ ਪਿੰਡ ਦੇ ਸਹਿਯੋਗ ਨਾਲ ਮਨਾਉਂਦੇ ਹਾਂ। ਰਿਹਾ ਵਿੱਕੀ ਚੰਡੀਗੜ੍ਹ ਵਾਲਾ ਅਤੇ ਹਾਰਨ ਵਾਲਾ ਭੋਲਾ ਅਟਾਰੀ ਤੋਂ ਸੀ।
ਕਿੰਨੇ ਕੁ ਪਹਿਲਵਾਨ ਆਉਂਦੇ ਜੀ?
ਇਸ ਪਿੰਡ ਵਿੱਚ ਪਹਿਲਵਾਨ ਦੋ ਤਿੰਨ ਸੌ ਪਹਿਲਵਾਨ ਆਇਆ ਹੋਇਆ ਸੀ ਇਸ ਵਾਰ। ਇਸ ਵਾਰੀ ਸਾਰੇ ਛਿੰਝਾਂ ਨਾਲੋਂ ਵੱਧ ਪਹਿਲਵਾਨ ਆਏ ਹੋਏ ਸਨ।
ਹਾਂਜੀ, ਮੈਂ ਸੋਹਣ ਸਿੰਘ ਜੀ, ਪਿੰਡ ਨਿੱਕੂਵਾਲ, ਸਾਬਕਾ ਸਰਪੰਚ। ਜਿਹੜਾ ਪਿੰਡ ਨਿੱਕੂਵਾਲ ਦੇ ਵਿੱਚ ਛਿੰਝ ਮੇਲਾ ਹੋਇਆ ਹੈਗਾ, ਇਹ ਬਹੁਤ ਵਧੀਆ ਹੋਇਆ ਹੈਗਾ ਲੋਕਾਂ ਦੇ ਸਹਿਯੋਗ ਦੇ ਨਾਲ। ਇਸ ਮੇਲੇ ਦਾ ਜਿਹੜਾ ਮਤਲਬ ਹੈਗਾ, ਡੰਗਰਾਂ ਦੀ ਤੰਦਰੁਸਤੀ ਵਾਸਤੇ ਇਹ ਮੇਲਾ ਪਿੰਡ ਕਰਵਾਉਂਦਾ ਹੈਗਾ। ਪਿਛਲੇ ਵਡਾਰੂ ਆ ਸਾਡੇ ਜਿਹੜੇ, ਇਹ ਵੀ ਇਦਾਂ ਹੀ ਇਸ ਰੀਤ ਚੱਲੀ ਆਂਦੀ ਪਿੱਛੇ ਤੇ ਇੱਦਾਂ ਹੀ ਕਰਾਉਂਦੇ ਰਹੇ। ਇਸ ਮੇਲੇ ਦੇ ਵਿੱਚ ਬਾਹਰੋਂ ਬਹੁਤ ਦੂਰ ਦੂਰ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਭਲਵਾਨ ਆ ਜਿਹੜੇ ਬਾਹਰਲੀਆਂ ਸਟੇਟਾਂ ਤੇ ਆਏ ਹੈਗੇ ਤੇ ਬਹੁਤ ਵਧੀਆ ਮੇਲਾ ਹੋਇਆ। ਸਾਰੇ ਪਿੰਡ ਨੇ, ਪੰਚਾਇਤ ਨੇ, ਸਾਰੀ ਨੇ ਪੂਰਾ ਸਹਿਯੋਗ ਦਿੱਤਾ। ਪੂਰੇ ਪਿੰਡ ਨੇ, ਜਿਹੜੇ ਬਾਹਰੋਂ ਲੋਕੋ ਲੋਕ ਆਏ ਹੈਗੇ, ਉਹਨਾਂ ਲੋਕਾਂ ਨੇ ਪੂਰਾ ਸਹਿਯੋਗ ਦਿੱਤਾ ਪਿੰਡ ਵਾਸੀਆਂ ਦਾ। ਬਹੁਤ ਵਧੀਆ ਜਿਹੜੀ ਇਹ ਹੈਗੀ ਛਿੰਝ ਹੋਈ ਹੈਗੀ।
ਡੰਗਰ ਪਸ਼ੂ
ਡੰਗਰ ਪਸ਼ੂ ਜਿਹੜੇ ਤੰਦਰੁਸਤੀ ਦੇ ਵਾਸਤੇ ਇਹ ਆਏ ਸਾਲ ਅਸੀਂ ਕਰਾਉਂਦੇ ਹੈਗੇ ਤੇ ਅੱਗੇ ਵਾਸਤੇ ਵੀ ਅਸੀਂ ਕਰਾਉਂਦੇ ਰਹਾਂਗੇ। ਹੈਗੀ ਉਹ ਵਿੱਕੀ ਝੰਡੀ ਦੀ ਕੁਸ਼ਤੀ, ਵਿੱਕੀ ਵਿੱਕੀ ਨੇ ਝੰਡੀ ਦੀ ਕੁਸ਼ਤੀ ਜਿੱਤੀ ਹੈਗੀ ਤੇ ਭੋਲਾ ਅਟਾਰੀ ਵਾਲਾ।
ਨਹੀਂ ਯਾਰ, ਵਿੱਕੀ।